ਇਸ ਦੇ ਨਾਲ ਹੀ ਵੱਡੀ ਖਬਰ ਦਾ ਰੁਖ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ Core Committee ਨੂੰ ਭੰਗ ਕਰ ਦਿੱਤਾ ਹੈ। ਇਸ ਵਕਤ ਦੀ ਅਹਿਮ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ, ਤਾਂ ਉੱਥੇ ਹੀ ਹੁਣ ਨਵੇਂ ਸਿਰੇ ਤੋਂ Core Committee ਦਾ ਗਠਨ ਹੋਏਗਾ। ਸੋ ਸੁਖਬੀਰ ਸਿੰਘ ਬਾਦਲ ਨੇ Core Committee ਨੂੰ ਭੰਗ ਕੀਤਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਤੋਂ ਪਹਿਲਾਂ ਇੱਕ ਵੱਡਾ ਫੈਸਲਾ। ਬਾਗੀ ਧੜੇ ਦੇ ਲੀਡਰ ਵੀ ਸਨ Core Committee ਦੇ ਵਿੱਚ। Core Committee ਦੇ ਵਿੱਚ ਚੰਦੂ ਮਾਜਰਾ, ਜਗੀਰ ਕੌਰ ਵੀ ਸ਼ਾਮਲ ਸਨ, ਲੇਕਿਨ ਹੁਣ Core Committee ਨੂੰ ਭੰਗ ਕਰ ਦਿੱਤਾ ਗਿਆ ਹੈ। ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਤੇ ਫੋਨ ਲਾਈਨ ਤੇ ਮੇਰੇ ਸਹਿਯੋਗੀ ਕਮਲਦੀਪ ਜੁੜੇ ਨੇ। ਕਮਲ, Core Committee ਨੂੰ ਭੰਗ ਕਰ ਦਿੱਤਾ ਗਿਆ, ਕੀ ਕੁਝ ਖਾਸ ਅਪਡੇਟ ਹੈ?
ਬਿਲਕੁਲ ਗੁਰਪ੍ਰੀਤ, ਦੇਖੋ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ Core Committee ਨੂੰ ਭੰਗ ਕਰ ਦਿੱਤਾ ਗਿਆ। ਪਿਛਲੀ ਵਰਕਿੰਗ ਕਮੇਟੀ ਦੀ ਬੈਠਕ ਹੋਈ, ਉਸ ਵਰਕਿੰਗ ਕਮੇਟੀ ਦੀ ਬੈਠਕ ਦੇ ਸਮੇਂ ਹੀ ਜਿਹੜਾ ਕਿ ਕਹਿ ਸਕਦੇ ਜੋ ਉੱਥੇ ਜਥੇਬੰਦਕ ਅਹੁਦੇਦਾਰ ਪਹੁੰਚੇ ਸਨ, ਉਹਨਾਂ ਨੇ ਆਪਣੀਆਂ ਸਾਰੀਆਂ ਪਾਵਰਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸੌਂਪ ਦਿੱਤੀਆਂ ਸੀਗੀਆਂ ਕਿ ਅੱਗੇ ਜੋ ਜਥੇਬੰਦਕ ਢਾਂਚਾ ਹੋਏਗਾ ਉਹ ਸਾਰੇ ਅਧਿਕਾਰ ਜਿਹੜੇ ਅਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸੌਂਪ ਰਹੇ ਹਾਂ। ਉਸ ਨੂੰ ਲੈ ਕੇ ਕਹਿ ਸਕਦੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜੋ Core Committee ਸੀਗੀ ਉਸ ਨੂੰ ਭੰਗ ਕਰ ਦਿੱਤਾ ਗਿਆ। ਇਹਦੇ ਵਿੱਚ ਜਿੱਥੇ ਸਿੱਧੇ ਤੌਰ ਤੇ ਕਹਿ ਸਕਦੇ ਆ ਕਮੇਟੀ ਭੰਗ ਹੋਈ ਆ, ਉੱਥੇ ਕਹਿ ਸਕਦੇ ਆ ਬਹੁਤ ਸਾਰੇ ਆਗੂ ਜਿਹੜੇ ਬਾਗੀ ਧੜੇ ਦੇ ਵਿੱਚ ਮੌਜੂਦ ਸਨ, ਉਹਨਾਂ ਨੂੰ ਇੱਕ ਬਾਹਰ ਦਾ ਰਸਤਾ ਦਿਖਾਉਣ ਦੀ ਪਲੈਨਿੰਗ ਕੀਤੀ ਗਈ ਹੈ, ਕਿਉਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਚਾਹੇ ਕਹਿ ਸਕਦੇ ਸੁਖਦੇਵ ਸਿੰਘ ਢੀਂਡਸਾ ਹੋਣ, ਪਰਮਿੰਦਰ ਸਿੰਘ ਢੀਂਡਸਾ ਹੋਣ, ਬੀਬੀ ਜਗੀਰ ਕੌਰ ਹੋਣ, ਗੁਰਪ੍ਰਤਾਪ ਵਡਾਲਾ ਹੋਣ, ਤਾਂ ਅਜਿਹੇ ਬਹੁਤ ਸਿਕੰਦਰ ਸਿੰਘ ਮਲੂਕਾ ਹੋਣ, ਉਸ ਤੋਂ ਇਲਾਵਾ ਰਖੜਾ ਪਰਿਵਾਰ ਹੋਵੇ, ਤਾਂ ਅਜਿਹੇ ਬਹੁਤ ਸਾਰੇ ਆਗੂ ਸਨ ਜਿਹੜੇ ਕਹਿ ਸਕਦੇ ਇਹਨਾਂ ਦੇ ਵਿੱਚੋਂ Core Committee ਦੇ ਵਿੱਚ ਸ਼ਾਮਲ ਸਨ ਅਤੇ ਇਹਨਾਂ ਆਗੂ ਨੂੰ ਇੱਕ ਕਿਨਾਰੇ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਸਰੇ ਤਰਫ ਕਹਿ ਸਕਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਪੇਸ਼ ਹੋਣਗੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਜਿਹੜਾ ਕਿ ਇੱਕ ਫਰਮਾਨ ਜਾਰੀ ਹੋਇਆ ਸੀਗਾ ਕਿ ਤੁਸੀਂ 15 ਦਿਨਾਂ ਦੇ ਅੰਦਰ ਅੰਦਰ ਜਵਾਬ ਦਿਓ, ਤਾਂ ਉਸ ਨੂੰ ਲੈ ਕੇ ਕਹਿ ਸਕਦੇ ਕਿ ਹੁਣ ਸੁਖਬੀਰ ਸਿੰਘ ਬਾਦਲ ਉੱਥੇ ਪੇਸ਼ ਹੋਣਗੇ। ਪਰ ਉਸ ਤੋਂ ਪਹਿਲਾਂ ਜਥੇਬੰਦਕ ਢਾਂਚੇ ਦੇ ਤੌਰ ਤੇ Core Committee ਦੇ ਵਿੱਚ ਇੱਕ ਵੱਡਾ ਫੇਰ ਬਦਲ ਜਿਹੜਾ ਕਿ ਕਹਿ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਅੱਜ ਜਿੱਥੇ ਕਹਿ ਸਕਦੇ Core Committee ਭੰਗ ਹੋਈ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਨਵੀਂ Core Committee ਬਣੇਗੀ ਅਤੇ ਉਸ Core Committee ਦੇ ਵਿੱਚ ਬਹੁਤ ਜਿਹੜੀ ਕਿ ਹੱਦ ਤੱਕ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਜੋ ਬਾਗੀ ਧੜਾ ਸੀਗਾ ਉਸ ਬਾਗੀ ਧੜੇ ਦੇ ਕਿਸੇ ਵੀ ਆਗੂ ਨੂੰ ਉਸ Core Committee ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾ ਸਕਦਾ। ਇਹ ਜਿਹੜੀਆਂ ਕਿ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ।
ਸੋ ਖਾਸ ਤੌਰ ਤੇ ਕਮਲ, ਜੇਕਰ ਦੇਖਿਆ ਜਾਏ Core Committee ਹੁਣ ਭੰਗ ਕਰਨ ਦੀ ਗੱਲਬਾਤ, ਤਾਂ ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬੀ ਵੀ ਕੀਤੀ ਗਈ ਹੈ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬੀ ਤੋਂ ਪਹਿਲਾਂ ਇੱਕ ਵੱਡਾ ਜਿਹੜਾ ਐਕਸ਼ਨ ਪਾਰਟੀ ਦੁਆਰਾ ਲਿਆ ਗਿਆ, ਤਾਂ ਕਦੋਂ ਤੱਕ ਸੰਭਾਵਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੁਖਬੀਰ ਸਿੰਘ ਬਾਦਲ ਪੇਸ਼ ਹੋ ਸਕਦੇ ਨੇ?
ਦੇਖੋ ਗੁਰਪ੍ਰੀਤ, ਕਿਉਂਕਿ ਇਸ ਹਫ਼ਤੇ ਦੇ ਐਂਡ ਦੇ ਵਿੱਚ ਤੱਕ ਕਹਿ ਸਕਦੇ ਜਾਂ ਅਗਲੇ ਹਫ਼ਤੇ ਦੇ ਪਹਿਲੇ ਜਿਹੜੇ 2-3 ਦਿਨਾਂ ਤੱਕ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਕਹਿ ਸਕਦੇ ਆ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਸਕਦੇ ਨੇ, ਕਿਉਂਕਿ 15 ਦਿਨ ਦਾ ਸਮਾਂ ਜਿਹੜਾ ਦਿੱਤਾ ਗਿਆ ਸੀਗਾ ਕਿ 15 ਦਿਨਾਂ ਦੇ ਅੰਦਰ ਅੰਦਰ ਜਿਹੜਾ ਸੁਖਬੀਰ ਸਿੰਘ ਬਾਦਲ ਜਵਾਬ ਦੇਣ ਤੋਂ ਉਸ ਨੂੰ ਲੈ ਕੇ ਕਹਿ ਸਕਦੇ ਹਾਂ ਕਿ 15 ਦਿਨ ਦਾ ਸਮਾਂ ਕਹਿ ਸਕਦੇ ਹੋਣ ਵਾਲਾ ਹੈ, ਕੁਝ ਦਿਨਾਂ ਤੱਕ ਜਿਹੜੇ ਕਿ 15 ਦਿਨ ਪੂਰੇ ਹੋ ਜਾਣਗੇ। ਪਰ ਉਸ ਨੂੰ ਲੈ ਕੇ ਜਿਹੜਾ ਕਿ ਕਹਿ ਸਕਦੇ ਜਿੱਥੇ ਆਪਣਾ ਉਹ ਜਵਾਬ ਦੇਣਗੇ, ਜੋ ਕਹਿ ਸਕਦੇ ਹਾਂ ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਸਨ ਬਾਗੀ ਧੜੇ ਵੱਲੋਂ, ਜਿਹੜੀਆਂ ਕਿ ਇਹ ਬਹੁਤ ਸਾਰੇ ਇਲਜ਼ਾਮ ਉਹਨਾਂ ਦੇ ਉੱਪਰ ਲਗਾਏ ਗਏ ਸਨ, ਤਾਂ ਉੱਥੇ ਨਾਲ ਹੀ ਕਹਿ ਸਕਦੇ ਹਾਂ ਕਿ ਜਿਹੜਾ ਇਸ ਸਮੇਂ ਦੇ ਵਿੱਚ ਜੋ ਕਹਿ ਸਕਦੇ Core Committee ਭੰਗ ਹੋਈ ਆ, Core Committee ਦੇ ਵਿੱਚ ਜਿਹੜੇ ਆਗੂ ਉਹ ਸਨ ਉਹਨਾਂ ਨੂੰ ਸਿੱਧੇ ਤੌਰ ਤੇ ਕਹਿ ਸਕਦੇ ਬਾਹਰ ਦਾ ਰਸਤਾ ਅਕਾਲੀ ਦਲ ਵੱਲੋਂ ਦਿਖਾ ਦਿੱਤਾ ਗਿਆ, ਕਿਉਂਕਿ ਇਹ ਬਹੁਤ ਸਾਰੇ ਲੀਡਰ ਸਨ, ਉਹ ਹਮੇਸ਼ਾ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਸੀਗੇ ਇਹ ਕਿ ਸਾਨੂੰ ਕੀ ਜ਼ਰੂਰਤ ਹੈ, ਜੋ ਉਹ ਇਸ ਸਮੇਂ ਪਾਰਟੀ ਤੋਂ ਅਲੱਗ ਹੋ ਕੇ ਗੱਲ ਕਰ ਰਿਹਾ, ਪਾਰਟੀ ਤੋਂ ਅਲੱਗ ਹੋ ਕੇ ਕੰਮ ਕਰ ਰਿਹਾ, ਉਹ ਆਪਣੇ ਆਪ ਨੂੰ ਬਾਹਰ ਹੀ ਸਮਝਦੇ, ਤੇ ਉਸੇ ਦੇ ਤਹਿਤ ਕਹਿ ਸਕਦੇ ਕਿ ਉਹਨਾਂ ਨੂੰ ਬਾਹਰ ਦਾ ਰਸਤਾ ਵੀ ਇੱਕ ਤਰੀਕੇ ਦੇ ਨਾਲ ਦਿਖਾ ਦਿੱਤਾ ਗਿਆ।
ਅੱਛਾ ਕਮਲ, ਖਾਸ ਤੌਰ ਤੇ ਜੇਕਰ ਆਪਾਂ ਇਹਨੂੰ ਥੋੜਾ ਘੋਖੀਏ ਪੜਚੋਲੀਏ ਤਾਂ ਰਾਜਨੀਤਿਕ ਸੰਕੇਤ ਕੀ ਨਜ਼ਰ ਆ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਇਸ ਮੌਕੇ ਤੇ Core Committee ਨੂੰ ਭੰਗ ਕਰਨਾ, ਤਾਂ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਹੋਣਗੇ ਸੁਖਬੀਰ ਸਿੰਘ ਬਾਦਲ, ਉਸ ਤੋਂ ਪਹਿਲਾਂ ਹੀ ਸਾਰੀਆਂ ਚੀਜ਼ਾਂ ਨੂੰ ਪ੍ਰੀ ਪਲੈਨਿੰਗ ਤੌਰ ਤੇ ਦੇਖਿਆ ਜਾ ਰਿਹਾ ਹੈ ਜਾਂ ਫਿਰ ਕੋਈ ਹੋਰ ਵੱਡੇ ਫਰਮਾਨ ਵੀ ਜਾਰੀ ਹੋ ਸਕਦੇ ਨੇ?
ਦੇਖੋ ਗੁਰਪ੍ਰੀਤ, ਦੋ ਤਿੰਨ ਚੀਜ਼ਾਂ ਜਿਹੜੀਆਂ ਕਿ ਇਸ ਦੇ ਵਿੱਚ ਜਿਹੜੀਆਂ ਦਰਸ਼ਕਾਂ ਨੂੰ ਦੱਸਣੀਆਂ ਬਣਦੀਆਂ ਨੇ। ਜਿਸ ਦਿਨ ਜਲੰਧਰ ਦੇ ਵਿੱਚ ਬੈਠਕ ਬਾਗੀ ਧੜੇ ਦੀ ਹੋਈ ਸੀਗੀ, ਉਸੇ ਦਿਨ ਕਿਸੇ ਦੇ ਇੱਕ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੀ ਬੈਠਕ ਹੁੰਦੀ ਆ, ਜਿਸ ਦੇ ਵਿੱਚ ਵਰਕਿੰਗ ਕਮੇਟੀ ਦੀ ਬੈਠਕ ਜਿਸ ਨੂੰ ਮੰਨਿਆ ਜਾਂਦਾ ਸੀਗਾ। ਉਸ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਕੁਝ ਜਿਹੜੇ ਮਤੇ ਪਾਸ ਕੀਤੇ ਗਏ, ਕੁਝ ਗੱਲਾਂ ਜਿਹੜੀਆਂ ਰੱਖੀਆਂ ਗਈਆਂ ਕਿ ਸਾਰੇ ਜਿਹੜੇ ਅਧਿਕਾਰ ਨੇ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸੌਂਪੇ ਜਾਂਦੇ ਨੇ ਜਥੇਬੰਦਕ ਢਾਂਚੇ ਨੂੰ ਲੈ ਕੇ। ਹਾਲਾਂਕਿ ਉਸ ਜੋ ਅਧਿਕਾਰ ਮਿਲੇ, ਅਧਿਕਾਰਾਂ ਤੋਂ ਬਾਅਦ ਕਹਿ ਸਕਦੇ ਹਾਂ ਤੁਰੰਤ ਪ੍ਰਭਾਵ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ। ਉਸ ਤੋਂ ਬਾਅਦ ਕਹਿ ਸਕਦੇ ਜਿਸ ਤਰੀਕੇ ਦੇ ਨਾਲ ਲਗਾਤਾਰ ਬਾਗੀ ਧੜਾ ਮਜ਼ਬੂਤ ਹੁੰਦਾ ਗਿਆ, ਬਾਗੀ ਧੜਾ ਲਗਾਤਾਰ ਕਹਿ ਸਕਦੇ ਹਾਂ ਜਿੱਥੇ ਕਹਿ ਸਕਦੇ ਉਹਨਾਂ ਨੇ ਆਪਣਾ ਕਨਵੀਨਰ ਬਣਾਇਆ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਸ਼ੁਰੂਆਤ ਕੀਤੀ, ਉਸ ਲਹਿਰ ਦੇ ਤਹਿਤ ਹੁਣ ਹਲਕਿਆਂ ਦੇ ਵਿੱਚ ਜਾ ਰਿਹਾ ਬਾਗੀ ਧੜਾ, ਤਾਂ ਉਸ ਨੂੰ ਕਿਸੇ ਨਾ ਕਿਸੇ ਤਰੀਕੇ, ਕਿਉਂਕਿ ਉਸ ਦਾ ਜਿੱਥੇ ਫਾਇਦਾ ਹੋਵੇ ਨਾ ਹੋਵੇ ਇਹ ਭਵਿੱਖ ਦੱਸੇਗਾ, ਪਰ ਨੁਕਸਾਨ ਮੌਜੂਦਾ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਝੱਲਣਾ ਪੈ ਰਿਹਾ। ਪਰ ਉਸੇ ਚੀਜ਼ ਨੂੰ ਕੰਟਰੋਲ ਕਰਨ ਦੇ ਲਈ ਹੋ ਸਕਦਾ ਕਿ ਇਹ ਉਹਨਾਂ ਲੀਡਰਾਂ ਨੂੰ ਜਿਹੜਾ ਕਿ ਇੱਕ ਪਾਸਾ ਕਰ ਦਿੱਤਾ ਜਾਵੇ ਕਿ ਜੋ ਇਸ ਸਮੇਂ ਆਵਾਜ਼ ਬਗਾਵਤ ਦੀ ਚੱਕੀ ਬੈਠੇ ਨੇ, ਬਗਾਵਤ ਕਰ ਰਹੇ ਨੇ, ਪ੍ਰਧਾਨਗੀ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਨੇ ਕਿ ਪ੍ਰਧਾਨ ਦੇ ਕੋਲ ਹੁਣ ਪਾਵਰਾਂ ਨੇ ਕਿ ਜੋ ਉਹਨਾਂ ਦੇ ਖਿਲਾਫ ਚੱਲ ਰਹੇ ਸਨ ਕਿ ਉਹਨਾਂ ਨੂੰ ਪਾਰਟੀ ਦੇ ਵਿੱਚ ਵੱਡੇ ਅਹੁਦੇ ਤੇ ਰੱਖਣਾ ਜਾਂ ਇੱਕ ਕਿਨਾਰਾ ਕਰਕੇ ਉਹਨਾਂ ਨੂੰ ਸਾਈਡ ਤੇ ਕਰਨਾ।
ਅੱਛਾ ਕਮਲਦੀਪ, ਵਿਸ਼ੇਸ਼ ਤੌਰ ਤੇ ਜੇਕਰ ਸਿਆਸੀ ਮਾਹਰਾਂ ਦੀ ਗੱਲਬਾਤ ਕਰ ਲਈਏ ਆਪਾਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਉਹਨਾਂ ਦਾ ਕੀ ਕੁਝ ਮੰਨਣਾ ਹੈ? ਕਿਉਂਕਿ ਪਾਰਟੀ ਪ੍ਰਧਾਨ ਕੋਲ ਫਿਲਹਾਲ ਪੂਰੀ ਕਮਾਨ ਹੈ, ਜਿੱਥੇ Core Committee ਭੰਗ ਕੀਤੀ ਗਈ ਹੈ, ਹੋਰ ਜਥੇਬੰਦਕ ਜਿਹੜਾ ਢਾਂਚਾ ਹੈ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਲੈ ਕੇ ਵੀ ਕੋਈ ਅਹਿਮ ਕਦਮ ਪੁੱਟਿਆ ਜਾ ਸਕਦਾ ਹੈ।
ਬਿਲਕੁਲ, ਦੇਖੋ ਗੁਰਪ੍ਰੀਤ, ਜੋ ਸਿਆਸੀ ਮਾਹਿਰ ਨੇ, ਪੋਲੀਟੀਕਲ ਐਕਸਪਰਟ ਨੇ, ਉਹਨਾਂ ਦਾ ਸਿੱਧੇ ਤੌਰ ਤੇ ਜਿਹੜਾ ਕਿ ਇਸ ਗੱਲ ਨੂੰ ਲੈ ਕੇ ਮੰਨਣਾ ਹੈ ਕਿ ਖੇਤਰੀ ਪਾਰਟੀ ਦਾ ਜਿਹੜਾ ਆਧਾਰ ਜਿਹੜਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਪਰ ਕਿਤੇ ਨਾ ਕਿਤੇ 2017, 19 ਹੋਵੇ, 22 ਹੋਵੇ, ਉਸ ਤੋਂ ਇਲਾਵਾ 24 ਹੋਵੇ, ਇਹਨਾਂ ਸਮਿਆਂ ਦੇ ਵਿੱਚ ਅਕਾਲੀ ਦਲ ਦਾ ਨੁਕਸਾਨ ਜਿਹੜਾ ਕਿ ਹਮੇਸ਼ਾ ਹੁੰਦਾ ਹੋਇਆ ਦਿਖਾਈ ਦਿੱਤਾ। ਪਰ ਉਸ ਨੁਕਸਾਨ ਦੀ ਭਰਪਾਈ ਕਿਸ ਤਰੀਕੇ ਦੇ ਨਾਲ ਹੋਵੇਗੀ, ਉਸ ਨੁਕਸਾਨ ਦੇ ਵਿੱਚੋਂ ਨਿਕਲੇ ਕਿਸ ਤਰੀਕੇ ਦੇ ਨਾਲ ਜਾਵੇਗਾ, ਇਹ ਇੱਕ ਪ੍ਰੋਪਰ ਪਲੈਨਿੰਗ ਦੇ ਨਾਲ ਨਿਕਲਿਆ ਜਾਵੇਗਾ। ਪਰ ਜਦੋਂ ਨੂੰ ਕਿਸੇ ਦੇ ਪਾਰਟੀ ਮਜ਼ਬੂਤ ਹੋਣ ਦੇ ਕਿਨਾਰੇ ਆਉਂਦੀ ਆ, ਉਦੋਂ ਨੂੰ ਕੋਈ ਨਾ ਕੋਈ ਇਹ ਜਿਹੜੀ ਕਿਸੇ ਦੀ ਦਿੱਕਤ ਪਰੇਸ਼ਾਨੀ ਸਾਹਮਣੇ ਆ ਜਾਂਦੀ ਹੈ। ਇਸ ਸਮੇਂ ਕਿਸੇ ਦੇ ਲੋਕ ਸਭਾ ਚੋਣਾਂ ਦੇ ਵਿੱਚ ਜੋ ਵੋਟ ਪਰਸੈਂਟੇਜ ਅਕਾਲੀ ਦਲ ਨੂੰ ਮਿਲੀ, ਉਹਦਾ ਕਿਸੇ ਦੇ ਗ੍ਰਾਫ ਬਹੁਤ ਡਾਊਨ ਗਿਆ। ਪਰ ਜਿੱਥੇ ਪੋਲੀਟੀਕਲ ਤੌਰ ਤੇ ਜੋ ਮਾਹਿਰ ਨੇ, ਐਕਸਪਰਟ ਨੇ, ਉਹਨਾਂ ਦਾ ਮੰਨਣਾ ਕਿ ਇਸ ਵਾਰ ਜਿਹੜੀਆਂ ਜੋ ਕੇਂਦਰ ਦੀਆਂ ਚੋਣਾਂ ਸੀ, ਅਕਾਲੀ ਦਲ ਦਾ ਇਹ ਨਿਕਲੀ ਸੀ, ਅਕਾਲੀ ਦਲ ਜਾ ਕਿਸ ਸਾਈਡ ਰਿਹਾ, ਉਸ ਦਾ ਵੀ ਥੋੜਾ ਬਹੁਤਾ ਨੁਕਸਾਨ ਹੋਇਆ, ਪਰ ਵਿਧਾਨ ਸਭਾ ਦੇ ਵਿੱਚ ਅਕਾਲੀ ਦਲ ਨੂੰ ਫਾਇਦਾ ਜ਼ਰੂਰ ਮਿਲੇਗਾ। ਪਰ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੀ ਅਕਾਲੀ ਦਲ ਦੇ ਵਿੱਚ ਬਗਾਵਤ ਹੋ ਜਾਣਾ, ਪ੍ਰਧਾਨਗੀ ਨੂੰ ਲੈ ਕੇ ਬਗਾਵਤ ਹੋਣਾ ਖਾਸ ਤੌਰ ਤੇ, ਤਾਂ ਕਾਫੀ ਵੱਡੇ ਸਵਾਲ ਖੜੇ ਹੁੰਦੇ ਨੇ। ਤੇ ਇਸ ਸਮੇਂ ਜੋ ਪੋਲੀਟੀਕਲ ਐਕਸਪਰਟ ਮੰਨਦੇ ਨੇ ਕਿ ਅਕਾਲੀ ਦਲ ਦਾ ਇਹ ਜੋ ਕਾਟੋ ਕਲੇਸ਼ ਚੱਲ ਰਿਹਾ, ਬਗਾਵਤ ਚੱਲ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਹੱਲ ਜ਼ਰੂਰ ਹੋਵੇਗੀ, ਕਿਉਂਕਿ ਇਸ ਤੋਂ ਪਹਿਲਾਂ ਦਾ ਜੇਕਰ ਹਿਸਟਰੀ ਦੇਖੀ ਜਾਵੇ ਅਕਾਲੀ ਦਲ ਦੀ, ਬਹੁਤ ਵਾਰ ਅਜਿਹੇ ਸਮੇਂ ਆਏ ਨੇ ਜਦੋਂ ਕਿਸੇ ਦੇ ਬਗਾਵਤ ਹੋਈ ਆ।
ਠੀਕ ਹੈ, ਬਿਲਕੁਲ, ਕਿਉਂਕਿ ਬਹੁਤ ਵਾਰ ਇਤਿਹਾਸ ਗਵਾਹ ਇਸ ਚੀਜ਼ ਦਾ, ਬਹੁਤ ਵਾਰ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ, ਕਿਉਂਕਿ ਸਿਆਸਤ ਦੇ ਵਿੱਚ ਕੋਈ ਕੁਝ ਵੀ ਨਹੀਂ ਕਿਹਾ ਜਾ ਸਕਦਾ। ਵਿਸ਼ੇਸ਼ ਤੌਰ ਤੇ ਕਈ ਵਾਰ ਉੱਤੇ ਕਈ ਵਾਰ ਨੀਚੇ ਜਿਹੜਾ ਹੈ ਫਲਕਚੁਏਸ਼ਨ ਹੁੰਦੀ ਰਹਿੰਦੀ ਸਿਚੁਏਸ਼ਨ। ਸ਼ੁਕਰੀਆ ਬਹੁਤ ਬਹੁਤ ਕਮਲ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਤਾਂ ਅਕਾਲੀ ਦਲ ਦੀ Core Committee ਭੰਗ ਕਰ ਦਿੱਤੀ ਗਈ ਹੈ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੱਡਾ ਫੈਸਲਾ ਤਾਂ ਟਵੀਟ ਕਰਕੇ ਜਿੱਥੇ ਜਾਣਕਾਰੀ ਸਾਂਝੀ ਕੀਤੀ ਗਈ ਹੈ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਤੋਂ ਪਹਿਲਾਂ ਇਹ ਵੱਡਾ ਫੈਸਲਾ ਪਾਰਟੀ ਦੁਆਰਾ ਲਿਆ ਗਿਆ। ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਜਿਹੜੇ ਰਾਜਨੀਤਿਕ ਸੰਕੇਤ ਮਿਲਣ ਨੂੰ ਜਾਂ ਫਿਰ ਕਹਿ ਲਈਏ ਕਿ ਦੇਖਣ ਨੂੰ ਮਿਲਦੇ ਨੇ। ਵਿਸ਼ੇਸ਼ ਤੌਰ ਤੇ ਇਸ ਵਕਤ ਦੀ ਜੇਕਰ ਗੱਲ ਕੀਤੀ ਜਾਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਬਾਹਲੀ ਮਾੜੀ ਨਜ਼ਰ ਆ ਰਹੀ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੀ Core Committee ਨੂੰ ਭੰਗ ਕਰ ਦਿੱਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ੀ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦਾ ਵੱਡਾ ਫੈਸਲਾ, ਪਾਰਟੀ ਪ੍ਰਧਾਨ ਦਾ ਵੱਡਾ ਫੈਸਲਾ। ਦੇਖਣ ਵਾਲੀ ਗੱਲ ਰਹੇਗੀ ਕਿ ਹੁਣ ਬਾਗੀ ਧੜੇ ਦੀ ਕੀ ਸਟੇਟਮੈਂਟ ਸਾਹਮਣੇ ਆਉਂਦੀ ਹੈ, ਕਿਉਂਕਿ ਬਾਗੀ ਧੜੇ ਦੇ ਸਿਰਕੱਢ ਜਿਹੜੇ ਨੇਤਾ ਨੇ, ਆਗੂ ਨੇ, ਉਹ Core Committee ਦੇ ਵਿੱਚ ਸ਼ਾਮਲ, ਲੇਕਿਨ ਹੁਣ Core Committee ਨੂੰ ਭੰਗ ਕਰ ਦਿੱਤਾ ਗਿਆ। ਆਖਿਰ ਕਿਹੜੇ ਸਿਆਸੀ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ, ਪਰਦੇ ਦੇ ਪਿੱਛੇ ਤਸਵੀਰ ਕੀ ਕੁਝ ਨਜ਼ਰ ਆ ਰਹੀ ਹੈ, ਇਹਦੇ ਬਾਰੇ ਤਾਂ ਹਲੇ ਸਪਸ਼ਟ ਤਰੀਕੇ ਦੇ ਨਾਲ ਕੁਝ ਵੀ ਨਹੀਂ ਕਿਹਾ ਜਾ ਸਕਦਾ। ਲੇਕਿਨ ਫਿਲਹਾਲ ਦੀ ਘੜੀ ਸ਼੍ਰੋਮਣੀ ਅਕਾਲੀ ਦਲ ਅੰਦਰ ਖਾਤੇ ਆਪਣੀ ਜਿਹੜੀ ਹੈ ਸ਼ਾਖ ਬਚਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਿਹਾ, ਕਿਉਂਕਿ ਜਿਸ ਹਿਸਾਬ ਦੇ ਨਾਲ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਹ ਦੇਖਣ ਨੂੰ ਮਿਲਿਆ, ਜੋ ਸਾਰਾ ਮਾਮਲਾ ਦੇਖਣ ਨੂੰ ਮਿਲਿਆ, ਤਾਂ ਉਸ ਪੂਰੇ ਮਾਮਲੇ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਬਹੁਤ ਜਿਹੜਾ ਇਹ ਫੂਕ ਫੂਕ ਕੇ ਕਦਮ ਧਰ ਰਹੇ ਨੇ।